ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਕਬੂਤਰ ਬਾਤਰ ਸੈੱਟ ਆਈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਹੋ ਉੱਠੀਏ ਭਾਈ, ਟਾਈਮ ਨਾਲ ਹੀ ਉੱਠ ਖੜਾ। ਚੱਕਰ ਕੀ ਆ, ਫੋਨ ਜ਼ਿਆਦਾ ਆਈ ਜਾਂਦੇ ਨਾ, ਫੋਨ ਰਿੰਗ ਤੇ ਸੀਗਾ, ਤਾਂ ਕਰਕੇ ਬਾਬਿਓ ਜਾਗ ਖੁੱਲ ਗਈ। ਬਾਕੀ ਪਹਿਲਾਂ ਤਾਂ ਉੱਠ ਕੇ ਲਾਈਟਾਂ ਭੁੱਖ ਗਏ ਬੰਦ, ਬਾਹਰੋਂ ਮੰਜਾ ਵੀ ਚੱਕ ਕੇ ਅੰਦਰ ਕਰੀਏ। ਵਿਆਹ ਵਾਲਾ ਮੁੰਡਾ ਬਲਜੀਤ ਵੀ ਆ ਗਿਆ। ਹੋਰ ਫਿਰ ਹੋ ਜਾ ਕਾਇਮ, ਤੇਰੇ ਲਾ ਦੇਗੇ ਭਸਮਾ, ਦੇ ਦੇਗੇ ਤੈਨੂੰ ਦਵਾਈ ਦੂਈ ਕੋਈ।
ਮੈਨੂੰ ਐ ਲੱਗਦਾ ਬੀਬੀ ਡਾਉਣ ਹੋਇਆ।
ਬੀਬੀ ਉਹਦੀ ਵੀ ਪਈ ਆ, ਦੂਜੀ ਵੀ ਪਈ ਆ, ਦੇਸੀ ਵੀ ਪਈ ਆ, ਤੈਨੂੰ ਤਾਕਤ ਚ ਕਰ ਦਿੰਦੇ ਆ। ਸਾਰੀਆਂ ਗੋਲੀਆਂ ਪਈਆਂ ਆਪਣੇ ਕੋਲੇ।
ਪਹੁੰਚੀਏ ਯਾਰ।
ਬੰਦੇ ਖੜੇ ਆ। ਚੱਲ ਮੈਂ ਵੀ ਮੈਂ ਰੋਟੀ ਖਾ ਆਵਾਂ ਤੇ ਇਹਨੂੰ ਦਵਾਈ ਦੇ ਆਵਾਂ, ਬਸ ਇੰਨਾ ਹੀ ਕੰਮ ਹੈ। ਮੈਂ ਮੋਟਰਸਾਈਕਲ ਲੈ ਕੇ ਆਉਣ ਵਾਲੇ ਮੀਤੇ ਕੋਲ। ਹਾਂ ਠੀਕ ਆ, ਠੀਕ ਆ। ਚੱਲ ਮੈਂ ਕਹਿੰਦਾ ਤਾਂ ਲਾਈਟਾਂ ਲੂਟਾਂ ਕਰਕੇ ਬੰਦ ਬਾਬੇ, ਗਿਆਰਾਂ ਬਾਰਾਂ ਵਜੇ ਪਏ ਆ ਯਾਰ, ਭੈੜਾ ਲੱਗਦਾ ਭੈਣ ਉਧਰ ਉਹ ਲਾਈਟ ਵੀ ਜਗੀ ਜਾਂਦੀ ਆ ਸਾਹਮਣੇ ਵਾਲੀ। ਉਧਰ ਖੋਲੀਏ ਭਾਈ ਬੈਠਕ, ਦੇਖੀ ਕੋਈ ਨਵੀਂ ਜੋੜੀ ਲੱਗੀ ਹੈ ਕਿ ਨਹੀਂ, ਕੋਈ ਫਾਇਦਾ ਹੋਇਆ ਕਿ ਨਹੀਂ ਆਪਣੀਆਂ ਜੋੜੀਆਂ ਲਿਆਂਦੀਆਂ ਦਾ। ਵਾਹ ਓਏ ਤੇਰੇ ਸੱਜਣਾ, ਫੂੰਜੇ ਵਾਲੇ ਦੇ ਪੱਠੇ ਨੇ ਪੱਟ ਲਈ ਇੱਕ ਕਹਿੰਦੇ। ਚੱਲ ਚੰਗਾ ਹੋਇਆ, ਬਦਲ ਦਿਆਂਗੇ ਇਹਦੇ ਥੱਲੇ। ਤੇ ਯਾਰ ਆਹ ਦੋਵੇਂ ਕਬੂਤਰਾਂ ਹਜੇ ਉਵੇਂ ਹੀ ਬੈਠੀਆਂ ਯਾਰ ਹਨਾ, ਇਹਨਾਂ ਨਾਲ ਕੋਈ ਲੱਗਣੀ ਨਹੀਂ ਪਤੰਦਰਾਂ ਨਾਲ। ਚਲੋ ਕੋਈ ਨਾ, ਆਜੂ ਸੈਟਿੰਗ। ਲਾਈਟਾਂ ਲੂਟਾਂ ਕਰਦੇ ਬੰਦ। ਤੇ ਬੱਚੇ ਵੀ ਕਹਿੰਦੇ ਉਹ ਕੱਢੀ ਪਿਆ ਸਿਰ, ਹੋ ਜਾਣ ਗੱਡੇ ਲਵਾਉਣ ਵਾਲੇ ਹੋਰ ਪੰਦਰਾਂ ਦਿਨਾਂ ਤੱਕ। ਉਹ ਦੇਖੋ ਸਾਹਮਣੇ ਆ ਝਾਕੀ ਜਾਂਦੇ ਆ, ਉੱਚਾ ਕਰਕੇ ਦਿਖਾਵਾਂ, ਉਹ ਬੈਠੇ। ਓਕੇ ਹੋ ਗਈ ਰਿਪੋਰਟ ਬਾਬੇ। ਇਧਰ ਘੋੜਾ ਵੀ ਲੋਡ ਕਰਾਉਣਾ, ਇੱਕ ਮਿੰਟ। ਆਹ ਵਾਲਾ ਦਲਜੀਤ ਵਾਲਾ ਮੋਟਰਸਾਈਕਲ ਜਾ, ਇਹਦੀ ਚ ਵੀ ਪਤੰਦਰ ਚ ਹਵਾ ਹੁਵਾ ਘਟ ਗਈ, ਪਤਾ ਨਹੀਂ ਪੈਂਚਰ ਹੋ ਗਿਆ। ਇੱਕ ਆਹ ਖੜਾ, ਦੋ ਮੋਟਰਸਾਈਕਲ ਖੜਿਆ, ਆਪਣੇ ਵਾਲਾ ਉਹ ਲੈ ਗਿਆ, ਤੁਹਾਨੂੰ ਪਤਾ ਹੀ ਹੈ। ਤੇ ਬਾਬੇ ਯਾਰ ਨਾ ਮੈਂ ਘਰੇ ਜਾਇਆ ਮੈਂ ਪਹਿਲਾਂ, ਫਿਰ ਆ ਕੇ ਕਬੂਤਰਾਂ ਨੂੰ ਨਾਲ ਤਾਂ ਦੇਸੀ ਦਵਾਈ ਦਿੰਨੇ ਆ, ਨਾਲੇ ਤੀਹ ਪੈਂਤੀ ਉਹ ਕੋਈ ਪੰਜਾਹ ਕੁ ਰੁਪਈਆਂ ਵਾਲੀ ਜਿਹੜੀ ਛੋਟੀ ਡੱਬੀ ਹੁੰਦੀ ਰੰਗ ਵਾਲੀ ਕਾਲੇ ਵਾਲੀ, ਉਹ ਲਿਆ ਕੇ ਫੱਟੀਆਂ ਤੇ ਮਾਰਦੇ ਆ, ਤੇ ਰੋਟੀ ਰਾਟੀ ਖਾਂਦੇ ਆ। ਤੇ ਬਲਜੀਤ ਕੇ ਕੜਾਈ ਚੜ ਗਈ ਬ్రో, ਉਹ ਵੀ ਆ ਕੇ ਗਿਆ, ਲਾਂਭਾ ਦੇਈ ਜਾਂਦਾ ਸੀ, ਕਹਿੰਦਾ ਤੂੰ ਆਇਆ ਨਹੀਂ। ਮੈਂ ਕਿਹਾ ਬਾਈ ਕੋਈ ਨਾ ਆਉਣਾ, ਮੈਂ ਮਾੜਾ ਜਿਹਾ ਕੋਈ ਸਰੀਰ ਕਰ ਲਾਂ ਕਾਇਮ ਹਨਾ, ਤਾਂ ਕਰਕੇ। ਚਲੋ ਕਰਾਂ ਪੱਖੇ ਪੁੱਖੇ ਬੰਦ ਕਰਕੇ ਲਾ ਕੇ ਲੋਕ ਚੱਲ ਗਏ ਇੱਧਰ। ਹਾਂਜੀ ਮੇਰੇ ਵੀਰੋ, ਰੋਟੀ ਰੋਟੀ ਖਾ ਜਾਂਦੇ ਜੀ ਘਰੋਂ, ਆ ਗਏ ਇੱਧਰਲੇ ਘਰੇ। ਤੇ ਹੁਣ ਆ ਕੇ ਬ్రో ਕਰਦੇ ਆ ਆਪਾਂ ਥੋੜਾ ਜਿਹਾ ਜਾਲ ਨੂੰ ਕਲਰ। ਨਹੀਂ ਨਹੀਂ, ਉਹ ਬਾਅਦ ਚ ਕਰਾਂਗੇ, ਉਹ ਜਦੋਂ ਝੋਲੜਾ ਵਾਲਾ ਮੁੰਡਾ ਹੈਗਾ ਉਦੋਂ ਕਰਾਂਗੇ ਹਨਾ, ਉਹ ਵੀ ਆਈ ਜਾਂਦਾ ਹੈਗਾ। ਤੇ ਜਾਲ ਨੂੰ ਕਰਕੇ ਕਲਰ, ਤੇ ਆਪਾਂ ਵਿੱਚ ਛੱਡ ਗਏ ਜੋੜੀ ਜਿਹੜੀ ਨਿਊ ਜੋੜੀ, ਇੱਕ ਲਾਸਟ ਜੋੜੀ ਰਹਿ ਗਈ ਮੇਨ ਕਬੂਤਰੀ ਵੱਡੀ। ਕਹਿੰਦੇ ਫੇਰ ਆ ਗਿਆ ਲੁੱਚੇ ਬੁੜੇ, ਫੇਰ ਆ ਗਏ ਅੱਜ ਸ਼ੂਟਿੰਗ ਕਰਨੇ ਤੇ, ਠੀਕ ਹੈ ਕਿ ਨਹੀਂ? ਇੱਕ ਆ ਨਾਲ ਚੋਬਰ ਇਹਨਾਂ ਦਾ ਪਾਰਟਨਰ ਕੱਲ ਰਹਿ ਗਿਆ ਸੀ, ਪਰ ਦਿਖਾਤਾ ਸੀ ਵਿੱਚ ਹਨਾ। ਇਹਦੇ ਝੋਲੜਾ ਵਾਲਾ ਮੁੰਡਾ ਵੀ ਆ ਗਿਆ ਦਲਜੀਤ, ਤੇ ਉਹ ਵੀ ਬਾਈ ਝੋਲੜਾ ਤੋਂ ਹੀ ਹੈ, ਉਹ ਮੁੰਡਾ ਵੀ ਝੋਲੜਾ ਤੋਂ ਹੀ ਹੈ। ਹੈਲੋ ਬ్రో, ਠੀਕ ਹੈ ਕਿ ਨਹੀਂ?
ਤੇ ਇਹਦਾ ਠੀਕ ਹੈ। ਤੇ ਬਰਸ਼ੂਰ ਚਾਹ ਕੰਮ ਦਾ ਕੋਈ ਹੈ ਨਹੀਂਗਾ ਹੈ? ਦੋ ਪਏ ਆ, ਦੋ ਹੈ ਬਾ ਫਿਰ ਠੀਕ ਹੈ। ਹਾਂਜੀ ਬਾਬਿਓ, ਲੈ ਲਈ ਜੀ ਦੁਕਾਨ ਤੋਂ ਰੰਗ ਦੀ ਡੱਬੀ। ਚਾਲੀਆਂ ਚਾਲੀਆਂ ਦੀ ਬਲੈਕ ਰੰਗ ਦੀ ਡੱਬੀ ਆਈ ਹੈ ਤੇ ਚਾਲੀਆਂ ਦੇ ਦੋ ਸਟਿੰਗਾਂ ਆ ਗਈਆਂ। ਤੇ ਪੈਸੇ ਸੀ ਘੱਟ ਬਈ ਹਨਾ, ਗਰੀਬੀ ਰੇਖਾ ਦੇ ਥੱਲੇ ਆ ਗਏ ਹੁਣ ਅਸੀਂ, ਤਾਂ ਕਰਕੇ ਮੈਂ ਕਿਹਾ ਘਰੇ ਤਾਂ ਬੰਦੇ ਫਿਰਦੇ ਆ ਬਾਹਲੇ, ਸੱਚੀ ਗੱਲ ਦੱਸਦਾ ਮੈਂ। ਤੇ ਮੈਂ ਕਿਹਾ ਵੀ ਦੋ ਸਟਿੰਗਾਂ ਜੋਗੇ ਪੈਸੇ ਸੀਗੇ, ਮੈਂ ਵੀ ਆਪਣਾ ਨਾ ਲੈ ਕੇ ਤੇ ਰਾਹ 'ਚ ਰੋਕ ਕੇ ਪੀ ਕੇ ਤੇ ਘਰੇ ਪਤਾ ਹੀ ਨਹੀਂ ਲੱਗੇ ਵੀ ਖਾ ਪੀ ਕੇ ਆਏ ਮੁੰਡੇ, ਸਮਝੀ ਦੀ ਹੁੰਦੀ ਹੈ ਗੱਲ ਬਸ। ਲਓ ਜੀ, ਰੰਗ ਵਾਲੀ ਡੱਬੇ ਵੀ ਲਿਆਂਦੇ, ਵੇਖ ਕਿੱਡਾ ਡੱਬਾ ਲਿਆਂਦਾ ਰੰਗ ਵਾਲਾ, ਮੰਨਦਾ ਹੈ? ਇਹ ਦੋ ਜਣੇ ਮੈਂ ਮਸਾਂ ਹੀ ਲਿਆਂਦਾ ਸੀ ਤੇ ਮੋਟਰਸਾਈਕਲ ਤਿੰਨ ਚਾਰ ਦਾ ਡੇਗੀ ਪਹਾੜ ਤੋਂ, ਇਹ ਮਹਾ ਚੱਕ ਕੇ ਧਰਿਆ ਕਰ ਜੇ ਬੰਦੇ ਸਾ ਇਕੱਠੇ ਕਰਕੇ ਜੀ। ਬਲਜੀਤ ਵੀ ਵਿਆਹ ਵਾਲਾ ਮੁੰਡਾ ਵੀ ਆਇਆ ਹੋਇਆ ਹੈ, ਬਲਜੀਤ ਡਾਊਨ ਆ। ਬਲਜੀਤ ਦੇ ਵਿਆਹ 'ਚ ਨਚਾ ਸਾਡੇ ਹੈ ਐਟਮ ਲਾਉਂਗੇ, ਜਦੋਂ ਤੈਨੂੰ ਕੋਈ ਲੱਗੀ ਕਮੀ ਪੇਚੀ ਬਸ ਸੱਦ ਲਈ ਇਹਨਾਂ ਨੂੰ ਬਸ। ਘਾਟ ਚਲੇ ਬੰਦੇ, ਘਾਟ ਚਲੇ। ਨਹੀਂ ਨਹੀਂ, ਮੂੰਹ ਨਹੀਂ ਆਏ, ਵਿੱਚ ਬਈਓ ਟੋਕਰਿਆਂ ਦੇ ਵਿੱਚ ਬਹਿ ਜਾਊਗਾ, ਵਿੱਚ ਬਹਿ ਜਾ ਇਹਨਾਂ ਦੇ। ਹਾਂ, ਲਿਫਟ ਚੱਕ ਕੇ ਵਿੱਚ ਬਹਿ ਜਾ। ਇਧਰ ਬੰਦੇ ਦੋ ਰੈਡੀ ਆ, ਇਧਰ ਬਲਜੀਤ ਆਪਦੇ ਕੰਮ 'ਚ ਵਿਅਸਤ ਆ, ਇਧਰ ਆ ਵਿੱਚ ਆ ਸਾਰ ਆ ਸਹੀ ਕੰਮ ਵਾਲੇ ਬੰਦੇ ਵਿਚਾਰੇ ਜਿਹੜੇ ਰੰਗ ਕਰੀ ਜਾਂਦੇ ਆ, ਮਾੜਾ ਜਿਹੜਾ ਰਹਿ ਗਿਆ ਸੀਗਾ ਹੈ। ਆ ਸਾਰੇ ਵਿਹਲੇ ਇਧਰ ਜਿੰਨੇ ਆ ਅਸੀਂ, ਬਿਨਾ ਜਮਾਂ ਰੋਟੀਆਂ ਦੇ ਵੈਰੀ ਐ, ਅੰਨ ਦੇ ਵੈਰੀ। ਹਾਂ ਠੀਕ ਹੈ ਕਿ ਨਹੀਂ?
ਹੋਰ ਕੀ ਕਰਦੀ ਸ਼ੇਰਾ?
ਨਹੀਂ।
ਲਾਲ ਰੱਤੀ ਤਾਂ ਇੱਥੇ ਹੀ ਰੱਖਾਂਗੇ, ਲਾਲ ਰੱਤੀ।
ਕਾਲੀ ਤੇਰੇ ਤੇ ਇੱਥੇ ਰੱਖਣੀ ਹੈ, ਠੀਕ ਹੈ।
ਕਾਲੀ ਤੇ ਰੱਤੀ ਇੱਥੇ। ਆ ਜਾ ਸ਼ੇਰਾ ਅੰਦਰ।
ਹਾਂਜੀ ਬਾਬਿਓ, ਇਧਰੋਂ ਆਏ ਆ ਜੀ ਜਾਲੀ ਚੱਕਣ। ਇੱਕ ਮਿੰਟ ਰੁਕੋ, ਜਾਲੀ ਲੈ ਕੇ ਚੱਲਦੇ। ਜਿਹੜਾ ਆਪਣੇ ਉਧਰ ਜਿਹੜਾ ਜਾਲ ਰੰਗ ਕਰੀ ਜਾਂਦੇ ਆ ਮੁੰਡੇ ਹਨਾ, ਉਹਦੇ ਪੰਤਾਲੇ ਦਾ ਪੱਕਾ ਕੰਮ ਕਰ ਦਿੰਦੇ ਆਪਾਂ, ਉਹਦੇ ਪੰਤਾਲੇ 'ਚ ਜਾਲੀ ਫਿਕਸ ਕਰ ਦਿਆਂਗੇ। ਤੇ ਜਾਲੀਆਂ ਤੁਹਾਨੂੰ ਪਤਾ ਹੀ ਆ, ਆਪਣੇ ਘਰੇ ਕੰਮ ਚੱਲੀ ਜਾਂਦਾ ਸੀ। ਆਹ ਜਾਲੀ ਬੈਸਟ ਜਾਲੀ ਹੈ ਮੇਰੇ ਹਿਸਾਬ ਨਾਲ ਤਾਂ, ਠੀਕ ਹੈ। ਇਹ ਜਾਲੀ ਲੈ ਚੱਲਦੇ ਆ ਤੇ ਚੋਬਰ ਆਪੇ ਪੰਤਾਲੇ ਮੂਹਰੇ ਜਾਲੀ ਦੇਣਗੇ ਲਾ, ਤੇ ਇਹਨਾਂ ਨਾਲ ਆਪਣਾ ਕੰਮ ਲੋਟ ਆ ਜਾਊਗਾ। ਜਾਲੀ ਵੀ ਲਿਆਂਦੀ, ਮੇਰੇ ਹਿਸਾਬ ਨਾਲ ਤਾਂ ਠੀਕ ਹੈ। ਆ ਜਾਲੀ ਲੱਗ ਜੂਗੀ ਮੇਰੇ ਹਿਸਾਬ ਨਾਲ ਨਾ, ਸਹੀ ਹੈ ਨਾ?
ਹਾਂ ਸਹੀ।
ਬਸ ਠੀਕ ਹੈ, ਇਹ ਲਾ ਦਿਆਂਗੇ ਉਹਦੇ ਤੇ। ਘਰ ਦੇ ਚੋਬਰਾ ਮੋਟਰਸਾਈਕਲ ਅੰਦਰ ਤੇ ਕਿਵੇਂ? ਹਾਂ ਮੈਂ ਮੈਂ ਆਪ ਹੀ ਆ ਗਿਆ। ਤੇ ਉਹ ਉਹ ਤੇ ਰੰਗ ਮਾਰ ਕੇ ਜਾਲੀ ਲਾ ਕੇ, ਉਦੋਂ ਬਾਅਦ ਖੇਤਾਂ ਦਾ ਟੇਢੀ ਦਾ ਹੋਣ ਵਾਲਾ ਪੱਠਾ ਰੰਗ ਵਾਲਾ ਝਾਲਰ ਵਾਲੀ ਕਬੂਤਰੀ ਉਹ ਖੁੱਡੇ ਜੇ ਤੇ ਦੂਜੀਆਂ ਦੋਵੇਂ ਕਬੂਤਰੀਆਂ ਪਰਲੇ ਖੁੱਡੇ ਤੇ ਮੰਜਾ ਮੁੰਜਾ ਬਾਹਰ ਕੱਢ ਦੇਣਾ ਆਪਾਂ। ਅਹ ਰੰਗ ਵਾਲਾ ਲਾਉਣਾ ਆਪਾਂ ਖੇਤਾਂ ਦਾ ਪੱਠਾ ਝਾਲਰ ਵਾਲੀ ਲਾਉਣਾ ਵੱਡੀ ਨਾਲ, ਠੀਕ ਹੈ। ਹਾਂ ਤੇ ਮੰਜਾ ਮੁੰਜਾ ਬਾਹਰ ਕੱਢ ਕੇ ਕਰਕੇ ਸੈੱਟ ਸਾਫ਼ ਕਰਕੇ ਚੰਗੀ ਤਰ੍ਹਾਂ ਫੇਰ ਛੱਡਾਂਗੇ ਇਹਦੇ ਚ ਆਪਾਂ। ਰੰਗ ਤੇ ਆ ਪਾ ਕੇ ਦੇ ਬਾਈ ਬਣੇ ਨੂੰ, ਤੇ ਅਸੀਂ ਮੈਂ ਨੇ ਦਵਣੀ ਵਰਗਾ ਵੀਡੀਓ ਸ਼ੂਟ ਕਰਾ ਦਿਆਂ ਯਾਰ। ਇਹ ਤਿਆਰ ਹੋਏ ਕਿੱਥੇ ਹੋਏ ਇਹ? ਇਹਨਾਂ ਨੇ ਤਾਂ ਨਹੀਂ ਮਾਰਿਆ ਤੇਰੇ?
ਦੰਦੀ ਤੇ ਨਹੀਂ ਵੜਦੀ ਕਿਸੇ
ਹੈ? ਦੰਦੀ ਨਹੀਂ ਕਿਤੇ ਇੱਥੋਂ ਵੱਜਦਾ ਵੱਜਦਾ ਮੂੰਹ 'ਚ ਇੱਥੇ ਗਲਤ ਮਾਰਿਆ ਹੋਵੇ ਭਾਵੇਂ ਹਲਕਿਆਂ ਨੇ, ਇਹਨਾਂ ਦਾ ਕੋਈ ਪਤਾ ਨਹੀਂ। ਲਓ ਜੀ, ਤੇ ਇੱਧਰ ਆਪਣੇ ਪੰਤਾਲੇ ਤੇ ਜਾਲੀ ਵੀ ਲਾਤੀ ਚੋਬਰਾਂ ਨੇ ਐਨ ਸਰਾ ਕਰਕੇ।
ਓਕੇ ਰਿਪੋਰਟਾਂ। ਹੁਣ ਉੱਤੋਂ ਇੱਟਾਂ ਦੇ ਨਾਲ ਚੱਕ ਇਹਦੀਆਂ ਤੇ ਇੱਧਰ ਆ ਫੱਟੀਆਂ ਦੇ ਰੰਗ ਵੀ ਮਾਰਤਾ ਬਈ, ਪੂਰਾ ਜਮਾ ਫਿੱਟ ਹੈ ਕੰਮ ਯਾਰ, ਮੈਂ ਸਿਰਾ ਲਾਤੀ। ਬਾਹਰ ਰਹਿੰਦਾ ਕੰਮ ਕੀ ਹੈ, ਮੰਜਾ ਚੱਕ ਲਈ ਬਾਹਰ, ਮੰਜਾ ਖਰਾਬ ਹੋਈ ਜਾਂਦਾ ਆਪਣਾ, ਤੇ ਮਾੜੀ ਮੋੜੀ ਸਾਫ ਸਫਾਈ ਕਰਕੇ ਦੋ ਕਬੂਤਰ ਇਹਦੇ ਚ ਕੱਢ ਦਿੰਦੇ ਆ ਜਿਹੜੀਆਂ ਆਂਡੇ ਨਹੀਂ ਲਾਉਂਦੀਆਂ, ਤੇ ਜਿਹੜੀ ਜੋੜੀ ਲਾਉਣੀ ਆ ਜੋੜੀ ਆਪਾਂ ਬਾਹਰਲੇ ਖੁੱਡੇ 'ਚ ਲਾ ਦਿੰਦੇ ਆ, ਠੀਕ ਹੈ ਕਿ ਨਹੀਂ? ਚਲੋ ਮੁੰਡੇ ਚੱਲ ਗਏ ਕਰਾਂ। ਹਾਂਜੀ ਬਾਬਿਓ, ਤੇ ਇਧਰੋਂ ਚੱਕੀਏ ਕਬੂਤਰ ਜਿਹੜੇ ਦੀ ਲਾਉਣੀ ਆ ਜੋੜੀ। ਹੌਲੀ ਕਿਤੇ ਫੜ ਲਈ ਚੰਗਾ ਇਹਨੂੰ, ਪੋਲਾ ਭਾਵੇਂ ਤਾਂ ਥੱਲੇ ਥੱਲੇ ਸਿੱਟ ਲੈ ਇਹਨੂੰ, ਉੱਥੋਂ ਡਾਲਿਆ ਹੌਲੀ ਕਿਤੇ, ਉੱਥੇ ਆਂਡੇ ਪਏ ਆ, ਜੇ ਭਾਵੇਂ ਫੜ ਹੀ ਲੈ, ਇੱਥੋਂ ਫੜਿਆ ਜਾਂਦਾ ਤਾਂ। ਹਾਂ ਪਿਆਰ ਨਾਲ। ਇੱਕ ਮਿੰਟ ਬਾਬੇ, ਫੋਨ ਆ ਜਾਂਦਾ ਵਿੱਚ, ਫੋਨ ਚੱਕ ਲਾਂ ਮੈਂ। ਚੱਕ ਲੈ ਇਧਰੋਂ ਇਹ ਪੱਠਾ, ਆ ਜਾ ਮੁੰਡਿਆ, ਲੈ ਇਹਨੂੰ। ਦਿਖਾ ਹੀ ਦੇ, ਚੱਲ ਊਂ ਤਾਂ ਪਤਾ ਹੀ ਹੈ ਲੋਕਾਂ ਨੂੰ, ਚੱਲ ਫਿਰ ਵੀ ਦਿਖਾ ਦੇ। ਵੈਸੇ ਤਾਂ ਲਾਉਣਾ ਨਹੀਂ ਸੀਗਾ ਇਹਨੂੰ। ਇੱਕ ਮਿੰਟ ਰੁਕੋ, ਕਰਾ ਕੇ ਸ਼ੌਂਕ ਤੁਹਾਨੂੰ ਇਹਦਾ ਸਵਾਰ ਕੇ, ਹਟ ਜਾਓ। ਤੇ ਪਰ ਐਤਕੀ ਲਾਵਾਂਗੇ ਖੇਤਾਂ ਵਾਲੇ ਦਾ ਪੱਠਾ, ਠੀਕ ਹੈ, ਵੱਡੀ ਝਾਲਰ ਵਾਲੀ ਨਾਲ। ਐਤਕੀ ਰਿਜ਼ਲਟ ਦੇਣੇ ਆ, ਮੇਬੀ ਆਉਣਾ ਚਾਹੀਦਾ। ਜੇ ਇਹਦੇ ਨਾਲ ਨਾ ਆਇਆ ਫਿਰ ਬਗਲਾਂ ਨਾਲ ਚਲਾਵਾਂਗੇ, ਜੇ ਬਗਲਾਂ ਨਾਲ ਨਾ ਆਇਆ ਫਿਰ ਟੂਸੇ ਨਾਲ ਚਲਾਵਾਂਗੇ ਇਹਨਾਂ ਨੂੰ ਆਪਾਂ ਪਾ ਪਾ ਕੇ। ਚੱਲ ਇਹਨੂੰ ਭੇੜ ਦੇ ਕਰਾਂ ਤੇ ਮੈਂ ਅੱਗੇ ਜਾ ਕੇ ਖੋਲਾਂ ਉਹਨੇ ਗੇਟ ਖੁੱਡੇ ਦਾ। ਇਹਨੂੰ ਛੱਡਦੇ ਆ ਭਾਈ ਖੁੱਡੇ 'ਚ। ਚੱਲ ਚੋਬਰਾ, ਅ ਛੱਡ ਦੇ ਇਹਨੂੰ, ਕੋਈ ਗੱਲ ਨਹੀਂ। ਫੱਟੀ ਦੀ ਬਾਦੇ ਮੈਂ ਤਾਂ ਕਹਿਣਾ ਤਾਂ ਹੀ ਆਪੇ ਜਾ ਵੜੂਗਾ ਕੋਲੇ। ਤੇ ਝਾਲਰ ਵਾਲੀ ਨੂੰ ਛੱਡ ਕੇ ਦੋਵੇਂ ਕਬੂਤਰਾਂ ਚੱਕ ਲਿਆ ਦੂਜੀਆਂ। ਇੱਕ ਮਿੰਟ ਤੈਨੂੰ ਖੁੱਡਾ ਭੇੜ ਦਿੰਨੇ ਆ ਅਸੀਂ। ਦੂਜੀਆਂ ਹੌਲ ਫੜ ਲਿਆ ਦੋਵੇਂ ਪਿਆਰ ਨਾਲ ਕਬੂਤਰਾਂ ਹੌਲੀ ਕਦਨੇ ਲੱਗਦੇ ਹੱਥ। ਮੈਂ ਕਿਹਾ ਗੋਲੀ ਵੀ ਦੇ ਦੇ ਕਬੂਤਰਾਂ ਨੂੰ। ਇੱਕ ਨਾਲ ਕੈਮਰਾ ਫੜੀ ਬਾਈ ਬਣੇ ਇਧਰ ਐਂ ਕਰਕੇ ਬਸ। ਇੱਕ ਮਿੰਟ, ਲਓ, ਜਦੋਂ ਛੱਡਣਗੀਆਂ ਮੈਂ ਗੋਲੀਆਂ ਦੇ ਕੇ ਹੀ ਛੱਡ ਦਗੇ ਇਹਨਾਂ ਨੂੰ ਯਾਰ, ਅੱਜ ਦਿੱਤੀਆਂ ਨਹੀਂ ਨਾ। ਤੇ ਦੂਜੀ ਕਬੂਤਰੀ ਫੜ ਉਹਨੇ। ਇੱਕ ਮਿੰਟ, ਆਇਓ ਇੱਧਰ ਛੱਡ ਗਏ ਉਹਨੂੰ। ਲਓ ਹੂੰ, ਲਓ ਇੱਕ ਛੱਡਤੀ ਇੱਧਰ ਤੇ ਦੂਜੀ ਵੀ ਲਿਆਉਣਾ ਉੱਧਰੋਂ। ਲਿਆ ਸ਼ਾਖੀ, ਦੂਜਾ ਤਾਂ ਫੜ ਬਾਈ ਬਣੇ, ਇਹਨੂੰ ਵੀ ਦੇ ਕੇ ਗੋਲੀ। ਪਤਾ ਨਹੀਂ ਹੱਲ ਹੋਊਗਾ ਕਿ ਨਹੀਂ ਭਰਾਵਾ, ਕਰੀ ਤਾਂ ਜਾਂਦੇ ਮਿਹਨਤ। ਓਕੇ ਹੋ ਗਈ ਰਿਪੋਰਟ। ਇਧਰ ਆ ਜੋੜੀ ਛੱਡਤੀ ਆ ਨਾ, ਕਿਹੜਾ ਕਿਹੜੇ ਇੱਧਰ ਦਿਖਾ ਦੇ ਮਾੜਾ ਜਿਹਾ, ਛੱਡ ਬਾਹਰ ਨਾ ਜੀ ਕਿਤੇ। ਓਕੇ ਹੋ ਗਈ ਰਿਪੋਰਟ ਜੀ। ਲਿਆਓ ਦਿਖਾਵਾਂ ਮੈਂ ਇੱਧਰ ਇਹਨਾਂ ਨੂੰ। ਇਹ ਦੋਵੇਂ ਕਬੂਤਰ ਇੱਧਰ ਕਰਤਾ ਟਰਾਂਸਫਰ ਆਪਣੀਆਂ, ਪੱਕਾ ਕੰਮ ਕਰਕੇ। ਖੁੱਡਾ ਥੋੜਾ ਜਿਹਾ ਸਾਫ ਸਫਾਈ ਮੰਗ ਰਿਹਾ, ਕੋਈ ਗੱਲ ਨਹੀਂ ਬਾਅਦ ਚ ਕਰ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਧਰ ਆ ਜੋੜੀ ਹੋ ਗਈ ਆਪਣੀ, ਇਹ ਵੀ ਦਿਖਾ ਦਿਆਂ ਤੁਹਾਨੂੰ ਮੈਂ। ਹੋਪ ਸੋ ਇਹਨਾਂ ਦੇ ਬੱਚੇ ਉੱਡਣ, ਤੇ ਬਾਕੀ ਵੀ ਰੱਬ ਜਾਣਦਾ ਹਨਾ, ਉੱਡੇ ਨਾ ਉੱਡੇ ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ, ਐਡਾ ਕੀ ਹੈਗਾ। ਜੂਮ ਨਹੀਂ ਹੋ ਰਿਹਾ ਸਹੀ, ਹਾਂ ਹੁਣ ਹੋ ਗਿਆ ਸੈੱਟ ਆ ਸਾਰਾ ਕੰਮ। ਤੇ ਇਧਰਲੇ ਤਿੰਨਾਂ ਜਾਨਵਰਾਂ ਨੂੰ ਵੀ ਦੇ ਦਿੱਤੀ ਦਵਾਈ, ਠੀਕ ਹੈ ਕਿ ਨਹੀਂ? ਤੇ ਉਹ ਸ਼ਾਹ ਕਾ ਵਿੱਚ ਆ ਤੁਹਾਡਾ, ਇਹਦਾ ਸਭ ਕੁਝ ਹੈਗਾ, ਠੀਕ ਹੈ ਕਿ ਨਹੀਂ? ਨਾਲ ਨਾਲ ਦੋ ਸ਼ੂਟ ਚੱਲ ਰਹੇ ਆ ਇੱਥੇ, ਤੇ ਉਹਨਾਂ ਨੂੰ ਵੀ ਦੇਤੀ। ਬਸ ਦੋ ਖੁੱਡਾਂ ਰਹਿ ਗਏ, ਉਹਨਾਂ ਨੂੰ ਦਵਾਈ ਦੇ ਕੇ ਫਿਰ ਬਲਜੀਤ ਨਾਲ ਜਾਣਾ। ਕੀ ਬਲਜੀਤ ਘੋੜੀ ਛੱਡ ਕੇ ਨਹੀਂ ਯਾਰ? ਇਹ ਵਿਆਹ ਵਾਲੇ ਵਿਆਹ ਵਾਲੇ ਤੇ ਘੋੜੀ ਨੇ ਕੰਮ ਨਹੀਂ ਦੇਣਾ ਤੈਨੂੰ, ਘੋੜੀ ਤੇ ਚੜ੍ਹ ਕੇ ਨਹੀਂ ਦੂਜੀ ਲਿਆਉਂਗੇ ਰੀਜਨਲ, ਠੀਕ ਹੈ ਚਲੋ ਓਕੇ ਰਿਪੋਰਟਾਂ ਉਹਨੇ ਅਸੀਂ ਦਵਾਈ ਦੇ ਦਈਏ ਕਰਾਂ ਕਰਦੇ ਤੈਨੂੰ ਕੋਈ ਗੱਲ ਨਹੀਂ ਕਰਨਾ ਤਾਂ ਮੈਂ ਕਬੂਤਰ ਫੜ ਲਿਆ ਵਾਂ ਤੇ ਦੇ ਕੇ ਦਵਾਈ ਨਾਲ ਦੀ ਨਾਲ।
ਘੋੜੀ ਛੱਡ ਕੇ ਆਉਣੀ ਜਿਹੜੀ ਉਦੋਂ ਲਿਆਂਦੀ ਸੀਗੀ। ਨਹੀਂ, ਉਹ ਦੂਜੀ ਲਿਆਵਾਂਗੇ, ਦੂਜੀ ਲਿਆਵਾਂਗੇ ਫੁੱਲਾਂ ਵਾਲੀ।
ਹਾਂਜੀ ਬਾਬੇ, ਉਹ ਘੋੜੀ ਸੜਤੀ ਭਾਈ ਇੱਥੇ ਬੰਨਿਆਂ ਦੀ ਕਿੱਲੇ ਤੇ, ਹੁਣ ਫਰੀ ਆ ਅਸੀਂ ਜਾਵਾਂ, ਹੁਣ ਚੱਲਦੇ ਆਂ ਘਰ ਨੂੰ। ਇੱਕ ਤਾਂ ਕਾਲ ਚਰਾਣੀ ਦਾ ਗੇੜਾ ਵੀ ਸਾਨੂੰ ਟਰੈਕਟਰ ਦੇ ਦੂਰ ਪੈ ਜਾਂਦਾ ਹੈਗਾ। ਘੋੜਾ ਵੀ ਕਰ ਲਿਆ ਚੱਲਦਾ ਅਸੀਂ। ਕੀ ਹੋ ਗਿਆ, ਸਟਾਰਟ ਨਹੀਂ ਹੁੰਦਾ? ਦੋ ਦਿਨ ਹੋ ਗਏ ਖੜੇ ਨੂੰ, ਸਟਾਰਟ ਕਿਵੇਂ ਹੋਊਗਾ ਫਿਰ ਇਹ? ਕਿ ਨਹੀਂ ਚੋਕ ਚਾਕ ਲਾ ਭਾਈ ਇਹਦੀ।
ਰੇਸ ਨਾ ਦੇ।
ਕਮਾਲ ਹੋ ਗਈ ਯਾਰ, ਇਹ ਖੜਾ ਖੜਾ ਹੀ ਬੇਕਾਰ ਹੋ ਗਿਆ ਹੈ, ਹੁਣ ਤਾਂ ਚਲਾਇਆ ਨਹੀਂਗਾ ਆਪਾਂ। It's T time ਮੇਰੇ ਵੀਰੋ, ਮੈਂ ਟੀ ਲੈ ਆਈਏ ਚੋਬਰਾਂ ਵਾਸਤੇ, ਨਾਲੇ ਕੋਈ ਘੋਟਾ ਪੀ ਲਾਂਗੇ ਵਿੱਚੋਂ ਹਨਾ। ਬਾਕੀ ਦਿਨ ਅੱਜ ਵਾਲਾ ਵੀ ਸਿਪ ਚੱਲਿਆ ਭਾਈ। ਲਓ ਜੀ, ਹੈਂਡ ਟ੍ਰੇਨ ਵਾਲੇ ਬੱਚੇ ਨੂੰ ਦੇ ਤੇ ਆ ਛੋਲੇ ਤੇ ਉਹਦੀ ਪਾਣੀ ਵੀ ਦੇਵਾਂਗੇ, ਪਰ ਇਹਦੇ ਹੈਂਡ ਟ੍ਰੇਨ ਵਾਲੇ ਲੱਛਣ ਨਹੀਂ ਲੱਗਦਾ। ਦੇਖੋ ਤੁਹਾਨੂੰ ਛੱਡ ਕੇ ਹੋਣਾ ਇੱਥੇ ਮਾੜਾ, ਇਹ ਤਾਂ ਐਂ ਚੱਲਦਾ ਬੰਦੇ ਤੋਂ। ਲੈ ਦੇਖੋ, ਲੈ ਮੂਰੇ ਮੂਰੇ ਡਰਦਾ ਹੀ ਵਾਲਾ ਹੈ। ਚਲੋ ਕੋਈ ਦਿੱਕਤ ਨਹੀਂ ਯਾਰ, ਹੋਇਆ ਹੈਂਡ ਟ੍ਰੇਨ ਠੀਕ ਆ, ਨਹੀਂ ਪਰ ਛਤਰੀ ਤੇ ਚੜਾ ਦਾਂਗੇ ਆਪਾਂ, ਇੰਨਾ ਹੀ ਕੰਮ ਹੈ ਕਿ ਨਹੀਂ? ਲੈ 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 ਲੈ, ਇਹ ਤਾਂ ਹੋਇਆ ਹੀ ਪਿਆ ਹੈਂਡ ਟ੍ਰੇਨ ਨਾ ਇਹਦਾ।
ਬਸ ਇਹਦਾ ਇਹਦਾ ਕਹਿੰਦਾ ਮੈਨੂੰ ਪਿੰਜਰੇ 'ਚ ਪਾਓ ਤੇ ਬਾਜੀ ਛੱਡੋ।
ਇਹਦਾ ਕੱਢ ਕੇ ਦੱਸ ਬਾਈ ਛੱਡੋ, ਤਾਂ ਹੀ ਪਿੰਜਰੇ ਕਣੀ ਜਾਂਦਾ।
ਆ ਪਿੰਜਰੇ ਕਿੰਨੀਆਂ ਪਿੰਜਰੇ ਕਿ ਨਹੀਂ ਜਾਂਦਾ ਜੀ।
ਠੀਕ ਹੈ, ਇਹਨੂੰ ਉੱਥੇ ਰੱਖਿਆ ਬਾਈ ਬਣੇ। ਮੈਂ ਤਾਂ ਕਹਿਣਾ ਯਾਰ ਇੱਥੇ ਮੈਂ ਹੁਣ ਬਿੱਲੀ ਨੂੰ ਜਗਾ ਭੁੱਲ ਜੂਗਾ, ਇੱਥੇ ਫਿਰਦਾ ਰਿਹਾ ਇਹ ਤਾਂ ਕਰਕੇ। ਹੈਗੇ ਹਵਾ ਸਹੀ ਇਹਦੀ, ਦੇਖ ਲਾ। ਬਾਕੀ ਇੰਨੇ ਚਿਰ ਦੀ ਨਿਕਲੀ ਪਿੰਡ ਦਾ ਲਈ ਜਾਊਗੀ ਇਹ। ਮੇਰੇ ਹਿਸਾਬ ਨਾਲ ਹਵਾ ਹੈਗੀ ਆ ਭਾਈ, ਤੁਸੀਂ ਪਿੰਡ ਜਾ ਸਕਦੇ ਹੋ, ਠੀਕ ਆ ਕਿ ਨਹੀਂ? ਓਕੇ ਆ ਮੁੰਡਿਓ, ਚੱਲ ਠੀਕ ਆ, ਸਟੈਂਡ ਚੱਕ ਲਾ, ਆਇਆ ਕਰੋ ਜਦੋਂ ਜੀ ਕਰੇ, ਵਧੀਆ ਨਾਲੇ ਮੇਰਾ ਜੀ ਲੱਗ ਜਾਂਦਾ, ਠੀਕ ਆ ਕਿ ਨਹੀਂ? ਚਲੋ ਬਾਬੇ ਉਹਨਾਂ ਨੂੰ ਤੋਰਤਾ, ਚੋਬਰਾਂ ਨੂੰ ਗਏ ਤੇ ਆਪਣਾ ਘੋੜਾ ਕੇ ਠੱਲ ਹੂੰ ਜੀ ਨਹੀਂ ਲੱਗਦਾ ਇਹਦੇ ਬਿਨਾਂ, ਖਟਾਰਾ ਬਿਨਾਂ ਆਪਣਾ। ਓਕੇ ਰਿਪੋਰਟਾਂ ਤੇ ਬੱਚੇ ਨੂੰ ਥੋੜੇ ਛੋਲੇ ਹੋਰ ਦੇ ਦੇਗੇ, ਉਹਦੀ ਪਾਣੀ ਹੋਰ ਦੇ ਦੇਗੇ। ਬਈ ਹੈਂਡ ਟ੍ਰੇਨ ਨਹੀਂ ਹੋਣਾ, ਵੱਡਾ ਹੋ ਗਿਆ, ਡਰਦਾ ਹੀ ਬਾਹਲਾ ਉਹ ਹਨਾ। ਕੁੱਲ ਮਿਲਾ ਕੇ ਹੁਣ ਉਹ ਮੋਹ ਬਾਹਲਾ ਭਾਲਦਾ, ਮੋਹ ਪਿਆਰ ਦਾ ਇੰਨਾ ਆਪਣੇ ਤੋਂ ਹੁੰਦਾ ਨਹੀਂ, ਤਾਂ ਕਰਕੇ ਮੁਸ਼ਕਲ ਆ ਬੇਬੀ ਇਹਦਾ ਹੈਂਡ ਟ੍ਰੇਨਿੰਗ ਤਾਂ। ਚਲੋ ਛੋਲੇ ਦੇ ਕੇ ਪਾਣੀ ਦੇ ਕੇ ਬਹਾ ਦਿੰਦੇ ਆ, ਕੋਈ ਦਿੱਕਤ ਨਹੀਂ। ਹਾਂਜੀ ਬਾਬਿਓ, ਤੇ ਬੱਚੇ ਨੂੰ ਫੇਰ ਚੱਕ ਲਿਆ ਆਪਾਂ। ਇਹਨੂੰ ਮਤਲਬ ਨਾ ਛੋਲੇ ਘੱਟ ਦਿੱਤੇ ਸੀਗੇ ਪਹਿਲਾਂ, ਨਾਲੇ ਪਾਣੀ ਵੀ ਦੇਣਾ ਰਹਿੰਦਾ ਸੀ। ਪਾਣੀ ਦੇ ਸਿਰਿੰਜ ਕਿੱਧਰ ਗਈ ਇਹਦੀ? ਆ ਪਈ। ਨਾਲੇ ਤੈਨੂੰ ਪਾਣੀ ਦਿੰਨੇ ਆ ਆਪਾਂ ਤੇ ਨਾਲੇ ਹੋਰ ਛੋਲੇ ਦਿੰਨੇ ਆ, ਡਕਾ ਕੇ ਬਹਾਉਣੇ ਆ। ਤੇ ਮੇਰੇ ਹਿਸਾਬ ਨਾਲ ਬਈ ਇਹ ਛਤਰੀ ਤੇ ਹੀ ਉਹ ਭੈਣ ਚੋ ਕਿੰਨੀਆਂ ਕੀੜੀਆਂ ਓਏ ਸਾਲੀਆਂ, ਦੇਖਿਓ ਕੀ ਹਾਲ ਕੀਤਾ ਇਹਨਾਂ ਨੇ। ਇੱਧਰ ਜੋ ਕੇ ਬਹਿ ਜਾਂਦੇ ਯਾਰ, ਨਹੀਂ ਤਾਂ ਖਾ ਜਾਣਗੀਆਂ ਭੈਣ ਦੇਣੀਆਂ ਇਹ। ਚਲੋ ਕੋਈ ਨਾ, ਇੱਕ ਮਿੰਟ ਮੈਨੂੰ ਟਾਵਲ ਟੂਵਲ ਵਿਛਾਉਣ ਦਿਓ, ਫਿਰ ਉਹਨੂੰ ਬਹਾ ਕੇ ਤੇ ਕਰਾਈਏ ਹੈਂਡ ਫੀਡ। ਓਏ ਬਾਹਲਾ ਗੰਦਾ ਇੱਕ ਤਾਂ ਹੁਣ ਉਧਰ ਨੂੰ ਜਾਊਗਾ, ਦੇਖੋ ਉੱਡ ਕੇ ਨਾ ਖੁੱਡਿਆਂ ਕਿਨੂੰ ਜਾਊਗਾ ਇਹ ਕਬੂਤਰਾਂ ਕੰਨੀ ਨੂੰ। ਓਏ ਕੋਈ ਨਾ, ਮੇਰੇ ਮੈਂ ਹੀ ਪੂਰੀ ਪਾਉਂਗਾ ਤੈਨੂੰ, ਹੋਰ ਕੋਈ ਨਹੀਂ ਦਾਣੇ ਦਿੰਦਾ। ਕਰਕੇ ਪੋਟੇ ਫੁੱਲ ਚੋਬਰ ਦੇ, ਮਤਲਬ ਪੋਟਾ ਕਰਕੇ ਫੁੱਲ ਚੋਬਰ ਦਾ, ਉਹ ਫੁੱਲ ਨਹੀਂ ਹਿਸਾਬ ਜਿਹਦਾ ਵੱਤ ਜਿਹਦਾ ਤੁਹਾਡੇ ਸਾਹਮਣੇ ਦਿਖੀ ਜਾਂਦੇ ਕਿੰਨੇ ਕੁ ਛੋਲਿਆਂ ਦੇ ਦਾਣੇ ਦਿੱਤੇ ਇਹਨੂੰ ਆਪਾਂ। ਤੇ ਉਹਦੀ ਬਸ ਇਹਨੂੰ ਸਿਰਿੰਜ ਮਾਰ ਕੇ ਪਾਣੀ ਦੀ ਖੜ ਜਾਓ। ਇਹ ਵੀ ਤੁਹਾਨੂੰ ਲਾਈਵ ਹੀ ਦਿਖਾਵਾਂ ਸਾਰਾ ਮੈਂ, ਸਵਾਦ ਜਿਹਾ ਦੇ ਕੇ ਨਾ ਵੀਡੀਓ 'ਚ। ਇਹ ਇੱਥੇ ਰੱਖ ਕੇ, ਇਹਨੂੰ ਇੱਥੇ ਰੱਖ ਕੇ ਤੇ ਐਂ ਕਰਕੇ ਇਹ ਪਾਣੀ ਵੱਧ ਦਿੱਤਾ ਅੱਜ ਯਾਰ, ਥੋੜ੍ਹੇ ਜਿਹੇ ਪਾਣੀ ਦੀ ਨਾ ਸ਼ਾਰਟ ਘੱਟ ਮੰਨਦਾ ਮਤਲਬ ਪਾਣੀ। ਇਹ ਇੰਨਾ ਹੀ ਕੰਮ ਹੈ। ਉਹਦੀ ਪੰਦਰਾਂ ਵੀਹ ਐਮ ਐਲ ਠੋਕਿਆ ਪਾਣੀ ਤੇ ਬੱਚਾ ਆਪਣਾ ਓਕੇ ਰਿਪੋਰਟਾਂ। ਇੱਕ ਮਿੰਟ, ਇਹ ਹੈਂਡ ਟ੍ਰੇਨ ਨਹੀਂ ਹੁੰਦਾ ਯਾਰ, ਡਰਦਾ ਵਾਲਾ ਇਹ ਅੰਦਰ, ਇਹ ਤਾਂ ਆਪਦੇ ਪਿੰਜਰੇ ਦੀ ਚਾਸੀ ਕਰੀ ਜਾਂਦਾ ਜਾਣ ਦੀ। ਲੈ ਉਹ ਉੱਥੇ ਵੜ ਕੇ ਬਹਿ ਜਾਊਗਾ, ਉਹ ਬਹਿ ਗਿਆ, ਚਲੋ ਕੋਈ ਗੱਲ ਨਹੀਂ, ਓਕੇ ਰਿਪੋਰਟਾਂ। ਉਹ ਰੱਖ ਦਈਏ ਜੀ ਆਪਣੇ ਕਬੂਤਰਾਂ ਨੂੰ ਦਾਣੇ ਇੱਧਰ ਲਿਆਂ ਨੂੰ, ਤੇ ਓਨਲੀ ਖਰਾਕ ਬਾਬੇ, ਉਹ ਕਣਕ ਜਮਾਂ ਘਟਾਤੀ, ਖਰਾਕ ਫੁੱਲ ਕਰਤੀ ਹੈ ਜਮਾਂ। ਚੱਕਰ ਗਿਆ ਕਬੂਤਰ, ਮੈਨੂੰ ਐਂ ਲੱਗ ਸ਼ੱਕ ਪੈਂਦਾ ਨਾ ਕਬੂਤਰ ਕਮਜ਼ੋਰੀ ਜੀ ਸੀ ਨਾ, ਉੱਤੋਂ ਬੱਚਿਆਂ ਦਾ ਜ਼ੋਰ ਪੈ ਗਿਆ ਤੇ ਖਰਾਕ ਥੋੜੀ ਵਧਾ ਤੀ ਮੈਂ ਥੋੜੀ, ਮੈਂ ਕਹਿੰਦਾ ਤਾਕਤ ਚ ਆ ਜਾਣਗੇ ਕਬੂਤਰ। ਆਇਓ ਆਇਓ ਆਇਓ। ਤੇ ਜਦੋਂ ਮਾੜੇ ਕਬੂਤਰ ਵਾਹਵਾ ਹੋ ਗਏ ਤਾਕਤ ਚੀਜ਼, ਉਦੋਂ ਬਾਅਦ ਆਪਾਂ ਖਰਾਕ ਘਟਾ ਦਿਆਂਗੇ ਤੇ ਕਣਕ ਵਧਾ ਦਿਆਂਗੇ। ਇਹ ਕਬੂਤਰਾਂ ਦੀ ਕੰਡੀਸ਼ਨ ਨੂੰ ਦੇਖਦੇ ਹੋਏ ਸਾਰਾ ਕੁਝ ਖਰਾਕ ਦੀ ਸੈਟਿੰਗ ਕਰਨੀ ਪੈਂਦੀ ਆਪਾਂ ਨੂੰ, ਵਧਾਉਣਾ ਘਟਾਉਣਾ। ਖੜ ਜਾ ਇੱਕ ਮਿੰਟ, ਆਇਓ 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 ਪੁੱਤ, ਆਇਓ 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 ਬੇਟਾ। ਓਕੇ ਹੋ ਗਈ ਰਿਪੋਰਟ ਬਾਈ। ਤੇ ਬੈਠ ਕੱਲ ਨੂੰ ਵੀ ਪਾਇਆ ਅੱਗੇ। ਲਓ ਜੀ, ਤੇ ਇਧਰਲੇ ਸ਼ੇਰਾਂ ਨੂੰ ਵੀ ਪਾ ਦੀ ਆਪਣੇ ਬੈਠਕ ਵਾਲਿਆਂ ਨੂੰ। ਪਹਿਲਾਂ ਲਾਈਟਸ ਵਗੈਰਾ ਔਨ ਕਰ ਲਗੇ। ਉਹ ਜਾਗ ਪਾ ਜਾਗ ਪਾ ਓਏ ਜਾਗ ਪਾ, ਹਾਏ ਜਾਗ ਪਾ ਤੇਰੀ, ਖੜ ਜਾ ਹੁਣ ਤਾਂ ਜਗੇਂਗੀ ਫਿਰ। ਓਕੇ ਹੋ ਗਈ। ਲਓ ਜੀ, ਕਰ ਦਈਏ ਇਹਨਾਂ ਦੀ ਟਰੇ ਫੁੱਲ ਜਾਵਾਂ, ਫੁੱਲ ਤਾਂ ਨਹੀਂ, ਚੱਲ ਇੰਨੀ ਕੁ ਬਹੁਤ ਹੈ। ਓਕੇ ਰਿਪੋਰਟਾਂ ਠੀਕ ਆ ਬਾਬੇ। ਉਧਰ ਵੀ ਤੇ ਪਾਣੀ ਪੂਣੀ ਵੀ ਪਾ ਦਈਏ ਉੱਧਰ। ਲਓ ਜੀ, ਤੇ ਇਧਰੋਂ ਇਹ ਕਬੂਤਰਾਂ ਵੀ ਚੱਕ ਲਈਆਂ ਜਿਹੜੀਆਂ ਜਾਲ 'ਚ ਛੱਡੀਆਂ ਸੀ ਦੋਵੇਂ, ਰਾਤ ਨੂੰ ਖੁੱਡੇ 'ਚ ਤੇ ਦਿਨੇ ਦਿਨੇ ਇਹ ਜਾਲ 'ਚ। ਠੀਕ ਹੈ, ਚਲੋ ਖੁੰਡੋ, ਓਕੇ ਰਿਪੋਰਟ। ਚੱਲ ਤੂੰ ਵੀ ਬੇਟਾ ਖਾਓ ਦਾਣਾ ਪਾਣੀ, ਕਰੋ ਐਸ਼। ਤੇ ਦੂਜਾ ਕਬੂਤਰ ਤੇ ਕਬੂਤਰੀ ਚੱਕ ਲਏ ਯਾਰ, ਉਹਨਾਂ ਨੂੰ ਮੈਂ ਤਾਂ ਕਹਿੰਦਾ ਡੋਲੀ 'ਚ ਪਾ ਕੇ ਜਾਲੀ ਉਹ ਜੋੜੀ ਬਣਾ ਦੇ ਉਹਨਾਂ ਦੇ ਆਪਾਂ। ਤੇ ਦਾਣੇ ਪਾ ਦੀ ਬਈ ਇੱਧਰ ਆਪਣੇ ਪਿੰਜਰੇ ਵਾਲੇ ਕਬੂਤਰਾਂ ਨੂੰ। ਠੀਕ ਹੈ, ਇਹ ਕਬੂਤਰ ਵੀ ਥੋੜੇ ਦਿਨ ਹੀ ਇੱਥੇ ਬਸ, ਜਿੰਨੇ ਦਿਨ ਕਬੂਤਰਾਂ ਆਂਡੇ ਨਹੀਂ ਰੱਖਦੀਆਂ ਤੇ ਉਹਨਾਂ ਟਾਈਮ ਹੀ ਹੈ, ਉਸ ਤੋਂ ਬਾਅਦ ਇਹਨਾਂ ਦੀ ਵੀ ਜੋੜੀ ਪੱਟ ਦਿਆਂਗੇ। ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾਣੀ ਪਾ ਜਾਂਦਾ ਬਈ। ਤੇ ਇੱਧਰ ਆਹ ਦੋਵੇਂ ਖੁੱਡਾਂ 'ਚ ਵੀ ਪਾਤਾ ਵਾਟਰ, ਉਧਰ ਦਾਣਾ ਪਾਣੀ ਪਿਆ ਸੀਗਾ, ਰਹਿ ਗਏ ਇਕੱਲੇ ਆਪਣੇ ਅੰਦਰ ਵਾਲੇ। ਇੱਕ ਮਿੰਟ ਹਟ ਜਾ, ਥੋੜੀ ਊਣੀ ਕਰ ਲਗੇ ਪਿੰਜਰੇ ਵਾਲੇ ਕਬੂਤਰ, ਤੇ ਇਹਨਾਂ ਨੂੰ ਵੀ ਵਾਟਰ ਰੱਖ ਦਗੇ। ਤੇ ਬਸ ਦਾਣੇ ਪਾਣੀ ਵਾਲਾ ਸਾਰਾ ਕੰਮ ਕਲੀਅਰ ਆ ਬਈ A to Z। ਇੱਕ ਮਿੰਟ ਇਹਨਾਂ ਨੂੰ ਰੱਖ ਦਈਏ, ਇਹ ਵੀ ਕਲੀਅਰ ਕਰ ਹੀ ਦਈਏ ਤੁਹਾਡੇ ਸਾਹਮਣੇ। ਲਓ ਜੀ, ਓਕੇ ਹੋ ਗਈ ਰਿਪੋਰਟ। ਤੇ ਦੁਬਾਰਾ ਲੋਕ ਲਾ ਦੇਣਾ ਇਹਨੂੰ ਆਪਾਂ। ਤੇ ਉਹ ਖੁੱਡੇ ਜਿਹੜੀ ਜੋੜੀ ਸੀ, ਮਤਲਬ ਜਿਹਨੂੰ ਆਪਾਂ ਜੇਲ੍ਹ ਕੀਤੀ ਸੀ, ਉਮਰ ਕੈਦ ਦੀ ਸਜ਼ਾ ਲਾਈ ਸੀ ਜਿਹੜੀ ਜੋੜੀ ਨੂੰ ਆਪਾਂ, ਤੇ ਉਹ ਜੋੜੀ ਦਾ ਵੀ ਦਰਵਾਜ਼ਾ ਖੋਲਤਾ। ਪਹਿਲਾਂ ਤਾਂ ਭੁੱਲ ਗਿਆ ਸੀ, ਮੇਰੇ ਬਾਅਦ ਚ ਯਾਦ ਆਇਆ ਹਨਾ ਵੀ ਉਹਨੇ ਵੀ ਦਾਣਾ ਪਾਣੀ ਖਾਣਾ ਹੋਊਗਾ, ਤਾਂ ਕਰਕੇ ਉਹ ਦਾਣਾ ਪਾਣੀ ਖਾਣਗੇ। ਜਦੋਂ ਦਾਣੇ ਪਾਣੀ ਨਾਲ ਖਾ ਕੇ ਰੱਜ ਕੇ ਲੜਨ ਲੱਗੇ, ਤੰਗ ਕਰਨ ਲੱਗੇ, ਉਦੋਂ ਫੇਰ ਕੈਦ ਨਾਲ ਦੀ ਨਾਲ ਉਹਨਾਂ ਨੂੰ। ਤੇ ਹੁਣ ਬਈ ਖੇਤ ਆਏ ਆਪਾਂ ਆਪਣੇ ਯਾਰ ਸੀਰੀਅਸ ਸਪਾਈਡਰਮੈਨ ਨੂੰ ਚੜਾ ਲਿਆਈਏ। ਉਹ ਸੀਗਾ ਉਧਰ ਨਰਮੇ ਵਾਲੇ ਖੇਤ, ਕੱਖ ਕੁੱਖ ਮਾਰੀ ਆਏ ਸੀ ਮੈਨੂੰ ਲੱਗਦਾ। ਤੇ ਇਧਰੋਂ ਲਗਭਗ ਲੋਕ ਵਗੈਰਾ ਲਾ ਗਿਆ ਮੈਂ, ਤੇ ਮੌਸਮ ਵੀ ਹਵਾ ਚੱਲਣ ਲੱਗ ਗਈ, ਮੀਂਹ ਨੇਰੀ ਆ ਸਕਦਾ, ਲਾਈਟ ਵੀ ਜਾ ਸਕਦੀ ਆ। ਛੇਤੀ ਛੇਤੀ ਸਾਰੇ ਕੰਮ ਧੰਦੇ ਨਿਬੇੜਦੇ ਆਪਾਂ। ਪਹਿਲੇ ਨੰਬਰ ਤੇ ਸੀਰੇ ਵਰਗਾਂ ਨੂੰ ਚੜਾ ਲਿਆ ਅੱਗੇ ਆਪਾਂ। ਉਹ ਪਹੁੰਚ ਗਏ ਜੀ ਲਗਭਗ ਖੇਤ। ਆਓ ਲੱਗਿਆ ਵਾ ਸਾਹਮਣੇ ਕਹਿੰਦੇ ਸੀਰਾ ਸਪਾਈਡਰਮੈਨ ਮੇਰੇ ਵੀਰੋ। ਇਸ ਨੂੰ ਦੀਂਦਾ ਦੇਖ ਲਓ, ਹੁਣ ਤਾਂ ਦੀਂਦਾ ਨਹੀਂ ਹੈ ਨਾ ਫੋਨ ਵੇਚਦੀ।
ਚਲੋ ਬਸ ਇਹਨੂੰ ਲੈ ਕੇ ਤੇ ਘਰੇ ਹੀ ਚੱਲਦੇ। ਮੈਨੂੰ ਲੱਗਦਾ ਸਾਡੇ ਵਾਲੇ ਵੀ ਆਇਆ ਫਿਰਦੇ ਇੱਥੇ। ਉਹ ਹੋਰ ਸੀਰਿਆ, ਕਿਵੇਂ ਆ ਓਏ?
ਠੀਕ ਹੈ। ਕਿਹਦਾ ਮੋਟਰਸਾਈਕਲ ਆ? ਠੀਕ ਆ।
ਹੋਰ ਜੀ,
ਕਿਵੇਂ, ਕਿਹਦਾ ਮੋਟਰਸਾਈਕਲ?
ਇਹ ਤਾਂ ਆਪਣਾ ਹੈ, ਇਹ ਆਪਣੇ ਕੋਲੇ ਹੁੰਦਾ, ਦੂਜਾ ਘਰੇ ਹੁੰਦਾ, ਤਾਂ ਕਰਕੇ।
ਅੱਛਾ ਅੱਛਾ, ਠੀਕ ਆ, ਸਮਝ ਗਿਆ, ਸਮਝ।
ਠੀਕ ਹੈ, ਚੱਲੇ ਗਏ ਫਿਰ ਘਰੇ ਆਪਾਂ।
ਚੱਲ ਫਿਰ।
ਠੰਡ ਵੀ ਕਰਾਤੀ ਬਾਕੀ ਹਨਾ।
ਠੰਡ ਯਾਰ, ਐ ਹਵਾ ਚੱਲੀ ਜਾਂਦੀ ਨਾ। ਤੇ ਇਧਰਲੇ ਮੋੜ ਕੱਢ ਤੇ ਭਰਾਓ, ਅੱਧਾ ਕੁ ਥਾਂ ਐ ਕੱਢਤਾ ਤੇ ਕੱਖ ਹੈ ਹੀ ਬਾਲਾ, ਵੇਖ ਲੈ ਬਿੱਲੇ ਬੁੱਲੇ ਪਏ ਆ।
ਅੱਛਾ ਠੀਕ ਹੈ, ਠੀਕ ਹੈ, ਬੋਲਾ ਨਜਾਇਜ਼ ਹੀ ਹਨਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ ਤੇ ਇਧਰੋਂ ਬਾਹਰੋਂ ਛੱਡੀਏ, ਅੰਦਰੋਂ ਛੱਡੀਏ ਲਾਈਟ ਪਹਿਲਾਂ ਤਾਂ ਆਪਾਂ। ਤੇ ਇੱਕ ਕੰਮ ਹੋਰ ਕੀਤਾ ਆ ਕੇ ਬਰੋ, ਕੀੜੀਆਂ ਬਹੁਤ ਜ਼ਿਆਦੇ ਸੀਗੀਆਂ ਤੇ ਖੁੱਡਿਆਂ ਦੇ ਡੋਰ ਸਮੂਰੇ ਹਨਾ ਆਪਾਂ ਉਹ ਚੌਕ ਜਿਹਾ ਲਾਤਾ, ਕਿਹੜਾ ਹੁੰਦਾ ਲਛਮ ਰੇਖ ਵਾਲਾ, ਦੋਵੇਂ ਖੁੱਡਿਆਂ ਮੂਹਰੇ ਚੌਕ ਲਾਤਾ। ਤੇ ਇੱਧਰ ਇੱਕ ਦੋ ਕਬੂਤਰਾਂ ਰਹਿ ਗਈਆਂ, ਜੋੜੀ ਅੰਦਰ ਕਰਤੀ, ਇਹਨਾਂ ਨੂੰ ਲੋਕ ਲੂਕ ਸਾਰਿਆਂ ਨੂੰ ਦੇਵਾਂ ਮੈਂ ਲਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿ ਆਂਦੀ ਬਈ, ਰੋਟੀ ਰੂਟੀ ਖਾ ਜਾਂਦੀ। ਓਕੇ ਰਿਪੋਰਟਾਂ, ਲੋਰ ਆਪਣੀ ਮੋਢੇ ਤੇ ਟੰਗ ਰੱਖੀ ਆ ਭਾਈ ਸਾਹਿਬ, ਤੇ ਛੇਤੀ ਛੇਤੀ ਇੱਧਰਲੇ ਘਰੇ ਆ ਗਏ। ਮੈਂ ਕਿਹਾ ਪਹਿਲਾਂ ਤਾਂ ਕਾਹਲ ਨਾਲ, ਕਾਹਲ ਤਾਂ ਵੈਸੇ ਕਾਹਦੀ ਸੀਗੀ, ਮੈਂ ਟਾਈਮ ਲੇਟ ਬਾਹਲੇ ਹੋਏ ਪਿਆ ਹਨਾ, ਲਗਭਗ ਸਾਢੇ ਗਿਆਰਾਂ ਹੋਏ ਬਈ, ਸਾਢੇ ਗਿਆਰਾਂ ਬਾਰਾਂ ਵੱਜ ਗਏ ਤੇ ਹਜੇ ਹੁਣ ਆ ਕੇ ਆਇਆ ਮੈਂ। ਇੱਕ ਮਿੰਟ ਪਹਿਲਾਂ ਤਾਂ ਮੈਂ ਸਮਾਨ ਰੱਖਾਂ ਸਾਰਾ। ਆ ਵੀਹ ਰੁਪਏ ਦੁਕਾਨ ਤੋਂ ਮੁੜੇ ਸੀਗੇ, ਬਸ ਆਹੀ ਮਣੀ ਰਹਿ ਗਈ, ਇੰਨੀ ਕਰੰਸੀ ਰਹਿ ਗਈ, ਸਾਂਭ ਕੇ ਰੱਖੇ ਭੈਣ ਚੋ, ਕਈ ਵਾਰੀ ਕਿਤੇ ਲਾਉਣੀ ਲੂਣੀ ਪੈ ਜਾਂਦੀ ਹੈ ਇੱਥੇ ਐਂ ਕਰਕੇ ਇਹਨੂੰ, ਠੀਕ ਹੈ ਕਿ ਨਹੀਂ? ਤੇ ਬਸ ਓਕੇ ਰਿਪੋਰਟਾਂ ਯਾਰ, ਮੈਂ ਤਾਂ ਕਹਿਣਾ ਵਲੌਗ ਦੀ ਵੀ ਐਂਡਿੰਗ ਕਰ ਹੀ ਦਿੰਦੇ ਆ ਹਨਾ, ਕੋਈ ਏਡਾ ਕੁਛ ਮਗਰ ਰਹਿ ਤਾਂ ਗਿਆ ਨਹੀਂਗਾ। ਕੀ ਕਰਨਾ, ਇੱਕ ਤਾਂ ਬੱਚੇ ਵਾਸਤੇ ਛੋਲੇ ਭਿਉਣ ਵਾਲੇ ਆ, ਦਾਣਾ ਪਾਣੀ ਸਾਰੇ ਕਬੂਤਰਾਂ ਨੂੰ ਹੋ ਗਿਆ ਮੇਰੇ ਵੀਰੋ, ਠੀਕ ਆ ਕਿ ਨਹੀਂ? ਤੇ ਹੋਰ ਕੋਈ ਕੰਮ ਧੰਦਾ ਤੁਹਾਨੂੰ ਪਤਾ ਹੀ ਰਹਿ ਨਹੀਂਗਾ, ਸਾਰੇ ਕੰਮ ਧੰਦੇ ਨਿਬੜਿਆ, ਬਸ ਹੁਣ ਆਪਾਂ ਸੌਣਾ ਹੀ ਆ ਇਕੱਲਾ ਹਨਾ। ਤੇ ਇੱਕ ਤੇ ਕਰਦੇ ਜੀ ਵਲੌਗ ਦੀ ਐਂਡਿੰਗ। ਸਾਰਾ ਸਮਾਨ ਸਮੂਨ ਸਾਂਭ ਤੱਪਾ ਦਿੰਦੇ ਆ, ਬਾਹਰ ਕੋਈ ਮੰਜੇ ਪਏ ਸੀ, ਬਾਲਟੀਆਂ, ਕੋਈ ਪੱਖਾ ਜਾਂ ਹੋਰ ਕੋਈ ਵੀ ਐਕਸਟਰਾ ਸਮਾਨ, ਸਾਰੇ ਜਿੰਦੇ ਕੁੰਡੇ ਲੋਕ ਵਗੈਰਾ ਲਾ ਕੇ ਸੈੱਟ ਕਰਦਾ ਕੰਮ। ਮੋਟਰਸਾਈਕਲਾਂ ਚਾਬਾਂ ਚੂਬਾਂ ਕੱਢਦਾ ਕਿ ਉਹਨਾਂ ਨੂੰ ਨਾ ਲੈ ਜੇ ਭਿਆ ਕੇ ਜਿਹੜੇ ਖੜੇ ਆ ਹਨਾ। ਇੱਕ ਤਾਂ ਚੱਲ ਆਪਣਾ ਨਹੀਂ, ਦੂਜਾ ਆਪਣੇ ਪੱਲੇ ਪਈ, ਹੋਰ ਤਾਂ ਕੋਈ ਗੱਲ ਨਹੀਂ। ਤੇ ਬੱਚੇ ਵਾਸਤੇ ਇਧਰ ਛੋਲੇ ਭਿਉਂਦੇ ਬਈ, ਤੇ ਬੱਚੇ ਦੇ ਨਾਲ ਨਾਲ ਆਪ ਵੀ ਖਾਇਆ ਕਰਾਂਗੇ ਵੱਧ ਭਿਉਂਦੇ। ਵੈਸੇ ਤਾਂ ਬਦਾਮ ਵੀ ਪਏ ਸੀ ਹਨਾ, ਕੁਛ ਤਾਂ ਆਹ ਪਏ ਤੇ ਐਂ ਤਾਂ ਹੋਰ ਵੀ ਬਹੁਤ ਪਏ ਹੈਗੇ। ਤੇ ਮੈਂ ਦੇਖਿਆ ਲੱਗੇ ਪਏ ਆ ਬਈ, ਸੁਸਰੀ ਲੱਗੀ ਪਈ ਇਹਨਾਂ ਨੂੰ, ਤੇ ਇਹ ਤਾਂ ਕੰਮ ਦੇ ਹੈ ਨਹੀਂਗੇ। ਮੈਂ ਚੱਲ ਕਰਾਂ ਇਕੱਲੇ ਉਹ ਕਰ ਲਾਂਗੇ। ਫਿਰ ਇਹ ਤੋਂ ਬਾਅਦ ਤੁਹਾਨੂੰ ਪਤਾ ਮੈਂ ਜਿੰਮ ਵਗੈਰਾ ਜੁਆਇਨ ਕਰਨੀ ਹੈਗੀ, ਤੁਸੀਂ ਸਮਝ ਸਕਦੇ ਹੋ ਥੋੜ੍ਹੀ ਸਰੀਰ ਨੂੰ ਐਨਰਜੀ ਤਾਕਤ ਚਾਹੀਦੀ ਹੈਗੀ, ਤਾਂ ਕਰਕੇ ਆਹ ਦੋ ਤਿੰਨ ਮਹੀਨੇ 'ਚ ਆਪਾਂ ਐਸਾ ਸਰੀਰ ਬਣਾ ਦੇਣਾ ਯਾਰ, ਤੁਸੀਂ ਵੇਂਹਦੇ ਰਹਿ ਜਾਓ ਬਸ। ਨੈਚੁਰਲ ਉਹ ਵੀ ਹਨਾ, ਮਤਲਬ ਕੋਈ ਪ੍ਰੋਟੀਨ ਵਗੈਰਾ ਹਨਾ ਉੱਦਾਂ ਦਾ ਨਹੀਂ, ਜਮਾਂ ਨੈਚੁਰਲ ਖੁਰਾਕ ਤੇ ਬਣਾਵਾਂਗੇ ਆਪਾਂ। ਤੇ ਬਾਕੀ ਓਕੇ ਰਿਪੋਰਟਾਂ ਬਸ। ਤੇ ਹਾਂ ਸੱਚ, ਇੱਕ ਕਮੈਂਟ ਹੋਰ ਮੇਰੇ ਯਾਦ ਆ ਗਿਆ ਹਨਾ, ਵੈਸੇ ਤਾਂ ਗੱਲ ਮੈਂ ਕਰਨੀ ਨਹੀਂ ਸੀ, ਮੇਰਾ ਮੂਡ ਹੈ ਨਹੀਂ, ਮੈਂ ਫਿਰ ਵੀ ਕਰ ਲੈਂਦਾ ਹੈਗਾ।
ਇੱਕ ਭਰਾ ਆਖੀ ਜਾਂਦਾ ਸੀ ਆਖੇ ਬਈ ਕਬੂਤ ਕਬੂਤਰੀ ਹੈਗੇ ਆਂਡਿਆਂ ਚੋਂ ਬੱਚਿਆਂ ਨੂੰ ਕੱਢਦੇ ਆ। ਕਹਿਣ ਦਾ ਭਾਵ ਮੈਂ ਇਹ ਗੱਲ ਕਹੀ ਸੀ ਨਾ ਵੀ ਬੱਚਾ ਆਂਡੇ ਚੋਂ ਆਪ ਨਿਕਲਦਾ, ਕਬੂਤਰ ਨਹੀਂ ਕੱਢਦੇ। ਤੇ ਉਹ ਭਰਾ ਕਹਿੰਦਾ ਸੀ ਵੀ ਕਬੂਤਰ ਕੱਢਦੇ ਆ। ਤੇ ਬਾਈ ਬਣੇ ਮੇਰੇ ਪਰਸਨਲ ਨੰਬਰ ਤੇ ਆ, ਪਰਸਨਲ ਆਈਡੀ Instagram ਤੇ ਹਨਾ, ਮੈਨੂੰ ਵੀਡੀਓ ਭੇਜ ਦੇ ਵੀ ਜਿੱਥੇ ਆਏ ਕਬੂਤਰੀ ਆਪ ਭੰਨ ਭੰਨ ਕੇ ਆਏ ਆਂਡਾ ਚਾਰ ਚਫੇਰਾ ਭੰਨ ਕੇ ਤੇ ਬੱਚਾ ਕੱਢੀ ਜਾਂਦੀ ਹੋਈ ਵਿੱਚੋਂ, ਠੀਕ ਹੈ, ਆਪਦੇ ਮੂੰਹ ਨਾਲ ਜਾਂ ਪੈਰਾਂ ਨਾਲ ਕਾਸੇ ਨਾਲ ਵੀ, ਮੈਂ ਮੰਨ ਜੂੰਗਾ। ਆਪਾਂ ਮੰਨ ਕੇ ਇੰਨਾ ਟਾਈਮ ਹੋ ਗਿਆ ਹਨਾ, ਇਹ ਆਪਾਂ ਤਾਂ ਬਈ ਪਹਿਲਾਂ ਮੈਨੂੰ ਵੀ ਐਂ ਲੱਗਦਾ ਵੀ ਕਬੂਤਰੀ ਕੱਢਦੇ ਆ, ਕਬੂਤਰ ਕੱਢਦਾ, ਪਰ ਬੱਚੇ ਨੇ ਆਪ ਨਿਕਲਣਾ ਹੁੰਦਾ ਬਾਬੇ ਆਂਡਿਆਂ ਚੋਂ। ਤੇ ਚਲੋ ਕੋਈ ਗੱਲ ਨਹੀਂ ਯਾਰ, ਅਜੇ ਹੌਲੀ ਹੌਲੀ ਗਿਆਨ ਆਊਗਾ ਸਾਰਿਆਂ ਨੂੰ, ਜਿਵੇਂ ਆਪਾਂ ਨੂੰ ਵੀ ਆਈ ਜਾਂਦਾ, ਆਪਾਂ ਨੂੰ ਵੀ ਅਜੇ ਕੁਝ ਨਹੀਂ ਪਤਾ, ਤੁਹਾਨੂੰ ਪਤਾ ਆਪਾਂ ਤਾਂ ਜਮਾਂ ਜ਼ੀਰੋ ਆਇਆ ਰਾਜ ਦੀ ਕਿਹੜੀ ਗੱਲ ਮੁੱਕੀ ਰਾਂ ਲੱਗੀ, ਠੀਕ ਹੈ ਕਿ ਨਹੀਂ। ਬਾਕੀ ਕੰਮ ਸੈਟਅਪ ਤੇ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰੀਏ ਭਰਾਵਾਂ ਨੇ ਹਨਾ, ਟਾਈਮ ਬਹੁਤ ਬਾਰਾਂ ਵਜਣ ਵਾਲੇ ਹੋ ਗਏ, ਬਸ ਸੌਂਨੇ ਹੈਗੇ। ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ, ਲਵ you.